ਅੱਜ ਮੋਟੇ ਉਹ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਤੇਜ਼ ਨਾ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਭਾਈ ਅਮਰਪਾਲ ਸਿੰਘ ਦੀ ਇਲੈਕਸ਼ਨ ਮਰਦਗੀ ਦੀ ਕੀ ਕਹਿਣਾ ਚਾਹੀਏ ਵੇਖੋ ਅਸੀਂ ਵੀ ਉਹ ਨਿਊਜ਼ ਹੀ ਪੜ੍ਹੀ ਆ ਸੋਸ਼ਲ ਮੀਡੀਆ ਤੇ ਹੀ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ 깔 ਉਹਨਾਂ ਦੀ ਸਿੰਘਣੀ ਮਿਲ ਕੇ ਵੀ ਆ ਉਦੋਂ ਤੱਕ ਉਹਨਾਂ ਦੀ ਕੋਈ ਵਿਚਾਰ ਨਹੀਂ ਹੁਣ ਅੱਜ ਉਹਨਾਂ ਦਾ ਵਕੀਲ ਗਿਆ ਰਾਜਦੇਵ ਖਾਲਸਾ ਤੋਂ ਨੇ ਆਣ ਕੇ ਖਬਰ ਪਾਈ ਆ ਨੈਟ ਤੇ ਪਰ ਲੇਕਿਨ ਅਹੀ ਇਹ ਖਬਰ ਦੀ ਜੇ ਤਾਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਉਹਦੇ ਚਾਚਾ ਹੀ ਤੇ ਡੈਡੀ ਅੱਜ ਮਿਲਣ ਗਏ ਆ ਕੱਲ ਨੂੰ ਮੁਲਾਕਾਤ ਹੈ 25 ਤਰੀਕ ਨੂੰ ਮਿਲਣ ਤੋਂ ਬਾਅਦ ਹੀ ਉਹ ਜੋ ਕੁਝ ਦੱਸਣਗੇ ਫੇਰ ਹੀ ਉਹ ਦੱਸਾਂਗੇ ਐਸਾ ਹੀ ਖਬਰਾਂ ਖਬਰਾਂ ਤੇ ਝੂਠੀਆਂ ਵੀ ਬਲੋਗ ਬਹੁਤ ਫਵਾਵਾ ਡਾਈ ਜਾਂਦੇ ਇਹ ਕਰਕੇ ਅਜੇ ਉਹਨਾਂ ਦੀ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦੇ ਤਾਂ ਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਤੇ ਸਰਪੰਚ ਵੀ ਕਾਫੀ ਪਿੰਡਾਂ ਦੇ ਇਕੱਠੇ ਹੋ ਕੇ ਆਏ ਭਾਈ ਸਾਹਿਬ ਚੋਣ ਲੜਨਾ ਖਰੂਦ ਸਾਹਿਬ ਤੋਂ ਆਜ਼ਾਦ ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਹਨੂ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰ ਆ ਤੇ ਫੇਰ ਉਸੇ ਹਿਸਾਬ ਨਾਲ ਹੀ ਗੱਡੀ ਹੇ ਖਬਰ ਦਵਾਂਗੇ ਲੱਗਦਾ ਮਾਹੌਲ ਦੇਖਦੇ ਪੰਜਾਬ ਦਾ ਭਾਈ ਅਮਰਪਾਲ ਸਿੰਘ ਦੀ ਸੋਚ ਸਕਦੇ ਨੇ ਇਲੈਕਸ਼ਨ ਲੜਨ ਦੀ ਇਹ ਕੋਈ ਇਹਦੇ ਉਹਨਾਂ ਦਾ ਆਪਣਾ ਫੈਸਲਾ ਵਾ ਜੋ ਵੀ ਉਹ ਫੈਸਲਾ ਲੈਣਗੇ ਇਹਨਾਂ ਦੇ ਨਾਲ ਸੰਗਤ ਦੇ ਹੋ ਸਕਦਾ ਉਹ ਸੰਗਤ ਦੀ ਮੰਨ ਵੀ ਲੈਣ ਹੋ ਸਕਦਾ ਉਹ ਨਾ ਵੀ ਮੰਨਣ ਇਹ ਉਹਨਾਂ ਦੇ ਹੀ ਡਿਵਾਈਲਡ ਕਰਦਾ ਵੀ ਉਹ ਕੀ ਫੈਸਲਾ ਲੈਣਗੇ ਕਿ ਲੱਗਦਾ ਵੀ ਸੰਗਤ ਸੰਗਤ ਬਹੁਤ ਸਹਾਇਕ ਦੇ ਰਹੀ ਹੈ ਸੰਗਤ ਇੱਥੇ ਜਿੰਨੀ ਵੀ ਆਉਂਦੀ ਸੰਗਤ ਹੀ ਕਹਿ ਰਹੀ ਹੈ ਸੰਗਤ ਦਾ ਇਹ ਦਬਾਅ ਇੱਥੇ ਇਕੱਠ ਵਿੱਚ ਵਿਸਾਰਾਂ ਦੇ ਵਿੱਚ ਨਹੀਂ ਹਲਾਨ ਕੀਤਾ ਇਹ ਭਾਈ ਸਾਹਿਬ ਚੋਣ ਲੈਣਾ ਅਜੇ ਤੱਕ ਉਹਨਾਂ ਲਈ ਹੁਣ ਕੋਈ ਵਿਚਾਰ ਨਹੀਂ 70 ਦੇ ਹਵਾਲੇ ਤੋਂ ਆ ਵੀ ਪਤਾ ਲੱਗ ਰਿਹਾ ਕਾਲੀ ਦਲ ਵੱਲੋਂ ਦਿੱਤੀ ਜਾ ਸਕਦੀ ਹੈ ਨਹੀਂ ਨਹੀਂ ਲੜਨਾ ਵੀ ਹੈ ਤਾਂ ਉਹ ਜਾਤ ਲੜ ਸਕਦੇ ਕਿਸ 파ਰਟੀ ਦੇ ਨਾਲ ਤੇ ਬਿਲਕੁਲ ਤੁਹਾਡੀ ਨੀਤੀ ਰਹੇਗੀ ਕਿ ਇਹ ਮੇਰੀ ਪਾਲਸੀ ਨਹੀਂ ਮੇਰੀ ਨਹੀਂ ਚਾਹੀਦੀ ਇਲੈਕਸ਼ਨ ਕਿਉਂ ਦੇਖੋ ਤੁਹਾਡੀ ਨੀਤੀ ਕੋਈ ਨਹੀਂ ਆ ਉਹਨਾਂ ਦੇ ਫੈਸਲੇ ਦੇ ਨਾਲ ਅਸੀਂ ਜੋ ਵੀ ਉਹ ਫੈਸਲਾ ਕਰਨਗੇ ਉਹ ਸਾਡੇ ਵਾਸਤੇ ਠੀਕ ਹੈ ਨਾਲ ਆਉਂਦੇ ਤੁਹਾਡੀ ਤੇ ਕੋਈ ਨਹੀਂ ਵੋਟ ਹੈ ਤੁਸੀਂ ਕਾਫੀ ਜਿਆਦਾ ਸੁੱਝੇ ਹੋਏ ਤੇ ਸਮਝਦਾਰ ਆ ਕਿ ਜੋ ਵੀ ਉਹਨਾਂ ਨੇ ਫੈਸਲਾ ਲਾਉਣਗੇ ਉਹ ਠੀਕ ਹੈ ਕਾਫੀ ਪਿਛਲੇ ਲੰਬੇ ਸਮੇਂ ਤੋਂ ਭਾਈ ਇਹ ਪਾਲਸੀ ਨਾਲ ਸਾਹ ਐਨਐਸਸੀ ਜਿਹੜਾ ਵਿਧਾਇਕ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਐਨਐਸਏ ਤੋਂ ਉਹ ਪਹਿਲੀ ਗੱਲ ਤੇ ਪਹਿਲਾਂ ਹੀ ਨਹੀਂ ਸੀ ਬੰਦਾ ਕੋਈ ਬੇਅਸ ਨਹੀਂ ਸੀ ਐਨਐਸਏ ਦਾ ਜੇ ਇੱਕ ਸਾਲ ਦਾ ਲਾ ਲਿਆ ਤੇ ਇੱਕ ਸਾਲ ਤੋਂ ਬੰਦਾ ਅੰਦਰ ਰਹਿ ਰਿਹਾ ਜਦੋਂ ਕੋਈ ਗਲਤੀ ਨਹੀਂ ਕਰ ਰਿਹਾ ਤਾਂ ਫੇਰ ਹੀ ਨਾ ਐਨਐਸਏ ਕਾਦੇ ਕਰਕੇ ਵਧਾਤੀ ਬਹੁਤ ਉਹਨੂੰ ਧੱਕਾ ਕਰਾ ਸਰਕਾਰਾਂ ਜਿੰਨੀਆਂ ਵੀ ਇਹ ਸਰਕਾਰ ਨੇ ਕੀਤੀ ਆ ਭਗਵਾਨ ਤੁਮਾਨਦੀ ਨੇ ਬਹੁਤ ਜਿਆਦਾ ਧੱਕਾ ਕੀਤਾ ਵਾ ਤੇ ਮੈਂ ਤੇ ਲੋਕਾਂ ਨੇ ਇਹੀ ਅਪੀਲ ਕਰਦੀ ਪਿੰਡਾਂ ਜਿਨ੍ਹਾਂ ਦੇ ਕੈਂਡੀਡੇਟ ਆਉਂਦੇ ਤੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਭਜਾਓ ਪੁੱਛੋ ਵੀ ਕੀ ਸਾਡੀ ਨੌਜਵਾਨੀ ਦਾ ਤੂੰ ਕੀਤਾ ਇੰਨਾ ਧੱਕਾ ਕਰਨ ਿਆ ਪੁੱਛ ਤੂੰ ਉਮਰਵਾ ਤੇ 50 60 ਤੂੰ ਨੌਜਵਾਨ ਫੜ ਕੇ ਜੇਲ੍ਹਾਂ ਚ ਦੇ ਤੇ ਕੀ ਇਹ ਸਰਕਾਰ ਨੇ ਸਾਨੂੰ ਦਿੱਤਾ ਇਹ ਸਰਕਾਰ ਤੇ ਹੁਣ ਪਿੰਡਾਂ 'ਚ ਇਹ ਲੋਕਾਂ ਦਾ ਸਹਿਯੋਗ ਆ ਵੀ ਲੋਕ ਇਨ੍ਹਾਂ ਦੇ ਕੈਂਡੀਡੇਟਾਂ ਨੂੰ ਪਿੰਡਾਂ 'ਚ ਵੜਨ ਦਾ ਦੇਣ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਕੀ ਲੋਕਾਂ ਲਈ ਚੰਗਾ ਕੀਤਾ ਹੁਣੇ ਫਿਰ ਰੋ ਰੋ ਕੇ ਬਿਆਨ ਦੇਣਗੇ ਮੈਂ ਪੰਜਾਬ ਦੀਆਂ ਸੱਥਾਂ 'ਚ ਜਾਵਾਂਗਾ ਮੈਂ ਆ ਕਰੂ ਅੱਗੇ ਤਾਂ ਤੂੰ ਸੱਥਾਂ 'ਚ ਵੇਖਿਆ ਨਾ 2 ਮਹੀਨੇ ਹੋ ਗਏ ਧਰਨੇ ਲੱਗੇ ਤੂੰ ਇੱਥੇ ਮਿਲਣ ਤਾਂ ਕਿ ਨਹੀਂ ਕਹਿ ਕੋ ਤੈਨੂੰ ਟਾਈਮ ਨਹੀਂ ਹੈਗਾ ਤੈਨੂੰ ਇੱਥੋਂ ਤੂੰ ਸੱਦ ਕੇ ਵੀ ਹਾਨੂੰ ਨਹੀਂ ਮਿਲਿਆ ਸੱਥਾਂ 'ਚ ਤੂੰ ਕੀ ਬਵੇਂਗਾ ਇਹ ਜਿਹੜਾ ਰੋ ਰੋ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਨਾ ਇਹਨੂੰ ਕਹਿ ਵੀ ਇਹ ਸਮਝ ਜਾਏ ਕੁਰਸੀ ਦਾ ਜਿਹੜਾ ਨਸ਼ਾ ਇਹ ਸਦਾ ਇਦਾਂ ਨਹੀਂ ਰਹਿਣਾ ਅਖੀਰ ਤੇ ਸੱਚ ਦੀ ਜਿੱਤ ਹੋਣੀ ਆ ਗੁਰੂ ਮਹਾਰਾਜ ਤੋਂ ਡਰ ਕੇ ਰਵੇ ਕੋਈ ਕਿੰਨਾ ਕਿਚਰੇ ਦੀ ਕੁਰਸੀ ਦਾ ਟਾਈਮ ਰਹਿ ਗਿਆ ਅਖੀਰ ਤੇ ਇਹਨੂੰ ਉੱਠਣਾ ਹੀ ਪੈਣਾ ਨਾ ਲੋਕਾਂ ਕੋ ਫਿਰ ਲੋਕਾਂ ਨੇ ਇਹਨੂੰ ਕੀ ਲੋਕੀ ਇਹਨੂੰ ਕੀ ਹਾਰ ਪਾਉਂਦੇ ਜੇ ਗਲਤ ਕਰਨ ਰਿਆ ਨੌਜਵਾਨੀ ਕਿੰਨੀ ਮਰਨ ਢਈ ਸਾਨੂੰ ਪੰਜ ਸੱਤ ਗੱਡੀਆਂ ਫੜ ਕੇ ਰੋਕਣਾ ਹੁੰਦਾ ਤੇ ਸਾਰੀ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕਰ ਲੈਂਦਾ ਨਸ਼ੇ ਵਾਲੇ ਕੋਈ ਇੰਨਾ ਕੋ ਫੜੇ ਨਹੀਂ ਜਾਂਦੇ ਰੋਜ਼ ਮੁੰਡੇ ਮਰਨ ਢੇ ਹੁਣ ਭਾਈ ਅਮਰਪਾਲ ਸਿੰਘ ਸਵੇਰੇ ਮੋ ਲਕਪਚੀ ਤੇ ਸਵੇਰੇ ਪਤਾ ਲੱਗ ਸਕਦਾ ਕਿ ਲੈਕਸ਼ਨ ਲੜਨ ਦੇ ਲਈ ਉਹ ਕੱਲ ਸ਼ਾਮ ਨੂੰ ਕਲੀਅਰ ਹੋਊਗਾ ਕਿ ਮੱਖ ਮੰਤਰੀ ਸਾਹਿਬ ਆ ਰਹੇ ਆ ਅੰਬਰਸਤ ਕੋਈ ਨਹੀਂ ਕਿਹੜਾ ਕੋਈ ਨਹੀਂ ਆਉਣਗੇ ਤੇ ਇੱਥੇ ਨਾਲ ਮਿਲਾਂਗੇ ਬੈਠੇ ਆ ਆਹ ਹਾਂ ਆਉਂਦੇ ਆ ਦੇਖਦੇ ਦੇਖਦੇ ਕੱਲ ਆ ਰਹੇ ਆ ਕੋਈ ਗੱਲ ਨਹੀਂ ਕੋਈ ਨਹੀਂ ਇੱਥੇ ਮੋਰਚੇ 'ਚ ਲਿਆਵਾਂਗੇ ਖਿੱਚ ਕੇ ਪੈਣੇ ਕਿਸਾਨ ਭਾਜਪਾ ਦਾ ਵਿਰੋਧ ਕਰ ਰਿਹਾ ਛੋਟੇ ਬੱਚਿਆਂ ਨੂੰ ਵੀ ਪੁਲਸ ਵੱਲੋਂ ਜਿਹੜਾ ਬੇੜਾ ਮਾਰਿਆ ਜਾਰੀਆਂ ਨੇ ਲਾਵਾਉਣ ਵਗਰਾ ਤੇ ਸੇਹ ਜਾ ਰਹੇ ਤੀਸਰੀ ਤਰੀਕੇ ਨਾਲ ਦੇਖ ਜਿਓ ਦਾ ਸੰਚਾਰ ਯੰਤਰਾਂ ਨੂੰ ਰੋਕਿਆ ਰਿਜੀ ਕੇ ਬੀਜੇਪੀ ਦਾ ਵਿਰੋਧ ਕਰ ਰਹੀ ਸੀ ਕੌਣ ਕਰ ਰਹੀ ਸੀ ਇਨਹਾਨ ਕਰ ਰਹੀ ਸੀ ਮਹਿਲਾਵਾ ਕਰ ਰਹੀ ਸੀ ਸਾਰੇ ਕਰ ਰਹੀ ਸੀ ਤਾਂ ਪੁਲਿਸ ਨੇ ਬਹੁਤ ਚੰਗੀ ਤਰ੍ਹਾਂ ਦੇ ਤੇ ਪੁਲਿਸ ਤੇ ਪਹਿਲਾਂ ਤਾਂ ਹੁਣ ਸਾਲ 1.5 ਸਾਲ ਹੋਇਆ ਤਦ ਸਦਦ ਕਰਨ ਲਈ ਹੁਣ ਸਨੀ ਉਹਤਨ ਫੜ ਦੇਣਾ ਤਾਂ ਸਦਰ ਕੀ ਤੁਹਾਡੇ ਨਾਲ ਹੱਥੋਂ ਭਾਈ ਕੀਤੀ ਜੈਂਸ ਪੁਲਿਸ ਨੇ ਸਾਡੇ ਕੋ ਫੋਨ ਖੋਣ ਦੀ ਕੋਸ਼ਿਸ਼ ਕੀਤੀ ਹੋ ਸਕਦਾ ਤਾਂ ਕੋਈ ਹੈ ਹੀ ਨਹੀਂਗਾ ਵੀ ਕੋਈ ਕਿੰਨੀ ਕ ਹੱਦ ਤੱਕ ਇਹ ਗਿਰ ਸਕਦੀ ਇਹਨਾਂ ਦਾ ਨਹੀਂ ਕੁਝ ਵੇਖਿਆ ਜਾ ਸਕਦਾ ਨਾ ਇਹਨਾਂ ਨੂੰ ਕੋਈ ਪਤਾ ਇਹ ਪਿਛੇ ਤੇ ਲੋਕ ਕਹਿੰਦੇ ਸਿੱਖ ਦੀ ਧੀ ਇੱਕ ਦਿਨ ਜੇਲ੍ਹ ਚ ਨਹੀਂ ਰਹਿ ਸਕਦੀ ਹੁਣ ਇੱਥੇ 8-10 ਦਿਨ ਰਹਿ ਕੇ ਅਗੇ ਨਾ ਸਾਡੇ ਜੇਹਦਾਰਾਂ ਨੂੰ ਕੋਈ ਫਿਕਰ ਪਿਆ ਅਕਾਲ ਤੱਕ ਅੱਦੇ ਜੇਹਦਾਰ ਨੂੰ ਨਾ ਕੋਈ ਫਿਕਰ ਹੋਇਆ ਭੀ ਆਡੀਆਂ ਬੀਬੀਆਂ ਜਿਹੜੀਆਂ ਪੰਥਵਾਹ ਤੇ ਗਈਆਂ ਚੋਰੀ ਕਰਕੇ ਤੇ ਜੇਲ੍ਹ ਚ ਨਹੀਂ ਹੀ ਗਏ ਕਿਸ ਨੇ ਕੋਈ ਸਟੈਂਡ ਲਿਆ ਕਿ ਜਥੇਬੰਦੀ ਨੇ ਲਿਆ ਚਾਹੇ ਕੋ ਸਾਡੇ ਜੇ ਕਹਤੇ ਨਹੀਂ ਹਟੇ ਵਿਸ਼ੇ ਸਟੈਂਡ ਲਿਆ